ਬਠਿੰਡਾ ਪੁਲਿਸ ਨੇ ਬੀਤੇ ਦਿਨ ਇੱਕ ਫਿਰੋਤੀ ਦੀ ਕਾਲ ਆਈ ਸੀਗੀ ਇੱਕ ਬਿਜ਼ਨਸਮੈਨ ਨੂੰ ਉਹਦੇ ਤਹਿਤ ਅਸੀਂ ਇੱਕ ਐਕਸਟਰਸ਼ਨ ਦਾ ਪਰਚਾ ਅੰਡਰ ਸੈਕਸ਼ਨ 308 2 ਔਰ 351 3 ਬੀ ਐਨ ਐਸ ਜਿਹੜਾ ਇਕੁਵਲੈਂਟ 384 506 ਆਈ ਪੀਸੀ ਦਾ ਹੁੰਦਾ ਐਫ ਆਈ ਆਰ ਨੰਬਰ 138 ਦਰਜ ਕੀਤਾ ਸੀਗਾ ਸਿਵਲ ਲਾਈਨਸ ਬਠਿੰਡੇ ਥਾਣੇ 'ਚ ਇਸ 16 ਤਰੀਕ ਨੂੰ ਜੀ ਜਿਹੜਾ ਮਦਈਏ ਨੂੰ ਆਰਾਊਂਡ ਦੁਪਹਿਰੇ 3 ਵਜੇ ਇੱਕ WhatsApp ਕਾਲ ਆਈ ਸੀਗੀ ਜਿਹਦੇ ਚ ਕਾਲਰ ਕਹਿ ਰਿਹਾ ਸੀ ਕਿ ਮੈਂ ਦਵਿੰਦਰ ਬੰਬੀਹਾ ਗਰੁੱਪ ਨੂੰ ਬਿਲੋਂਗ ਕਰਦਾ ਔਰ ਜਿਵੇਂ ਪਿੱਛੇ ਹਰਮਨ ਕੁਲਜੇ ਵਾਲੇ ਦਾ ਕਤਲ ਹੋਇਆ ਸੀ ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇਰਾ ਵੀ ਉਹੀ ਹਾਲ ਹੋਏਗਾ। ਤੋ ਵਿਕਟਿਮ ਨੇ ਜਦੋਂ ਸਾਨੂੰ ਰਿਪੋਰਟ ਕੀਤਾ ਤੇ ਅਸੀਂ ਜਿਹੜਾ ਮੈਂ ਤੁਹਾਨੂੰ FIR ਨੰਬਰ ਦੱਸਿਆ ਉਹ ਅਸੀਂ ਪਰਚਾ ਦਰਜ ਕੀਤਾ। ਤੇ ਦ ਹੋਲ ਕੇਸ ਸਿンス ਇਟਸ ਅ ਵੈਰੀ ਸੀਰੀਅਸ ਕੇਸ ਤੇ ਐਸਪੀਡੀ ਇਹਨੂੰ ਲੀਡ ਕਰ ਰਹੀ ਸੀ ਸਾਰੀ ਤਫਤੀਸ਼ ਨੂੰ ਇਹਨਾਂ ਨੇ ਡੀਐਸਪੀ ਸਿਟੀ 2 ਸਰਬਜੀਤ ਬਰਾੜ ਡੀਐਸਪੀਡੀ ਰਾਜੇਸ਼ ਐਸਐਚਓ ਸਿਵਲ ਲਾਈਨਸ ਔਰ ਸੀਆਈਏ 1 ਦੀ ਟੀਮ ਨੂੰ ਇਸ ਕੇਸ ਚ ਲਾਇਆ ਸੀ ਤੇ ਸਾਡੀ ਟੀਮ ਨੇ ਟੈਕਨੀਕਲੀ ਔਰ ਹਿਊਮਨ ਇੰਟੇਲ ਸੇ ਕੰਮ ਕਰਦੇ ਹੋਏ ਇਹਦੇ ਚ ਦੋ ਜਿਹੜੇ ਦੋਸ਼ੀ ਐ ਇਹਨਾਂ ਨੂੰ ਨਾਮਜ਼ਦ ਕੀਤਾ ਇੱਕ ਦਾ ਨਾਮ ਹੈ ਜੀ ਪਰਮਿੰਦਰ ਸਿੰਘ ਉਰਸ ਗੋਲੂ ਇਹ ਗਿੱਦੜ ਬਹਾਸ ਮੁਕਸਰ ਸਾਹ ਦਾ ਰਹਿਣ ਵਾਲਾ ਹੈ ਔਰ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਮ ਹੈ ਸੁਸ਼ੀਲ ਕੁਮਾਰ ਉਰਫ ਟਿਕੋਲ ਇਹ ਰਹਿਣ ਵਾਲਾ ਹੈਗਾ ਜੀ ਚੋਟਾਲਾ ਜ਼ਿਲ੍ਹਾ सिरसा ਹਰਿਆਣੇ ਦਾ ਸੋ ਇਹਨਾਂ ਨੂੰ CIA 1 ਦੀ ਟੀਮ ਨੇ 18 ਤਰੀਕ ਨੂੰ ਨਹਿਰ ਪਟੜੀ ਪਿੰਡ ਗੋਬਿੰਦਪੁਰਾ ਨੂੰ ਜਾਂਦੇ ਰਸਤੇ ਤੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਇੱਕ ਪਿਸਟਲ 32 ਬੋਹ ਦੇਸੀ ਅਲੋਂਗ ਵਿਦ 4 ਲਾਈਵ ਰਾਉਂਡਸ ਬਰਾਮਦ ਹੋਈ ਹੈ ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਅੱਜ ਇਹ ਜਿਹੜੇ ਦੋਨੋਂ ਅਕਿਊਜ਼ਡ ਹੈ ਇਹਨਾਂ ਨੇ ਮਦਈ ਦੇ ਘਰ ਦੇ ਗੇਟ ਤੇ ਫਾਇਰਿੰਗ ਕਰਨੀ ਸੀ ਉਹਨੂੰ ਇੰਟੀਮੀਡੇਟ ਕਰਨ ਲਈ ਔਰ ਇਹਨਾਂ ਦੇ ਇੱਕ ਸ਼ਾਬ ਤੋਂ ਜਿਹੜੀ ਮੋਬਾਈਲ ਜਿਸ ਤੋਂ ਇਹਨਾਂ ਨੇ ਵਟਸਐਪ ਕਾਲ ਕੀਤੀ ਸੀ ਮਦਈ ਨੂੰ ਉਹ ਵੀ ਰਿਕਵਰ ਹੋ ਗਿਆ ਔਰ ਜਿਹੜਾ ਇਹਨਾਂ ਚੋਂ ਇੱਕ ਦੋਸ਼ੀ ਹੈ ਜੀ ਪਰਮਿੰਦਰ ਸਿੰਘ ਇਹ ਜਿਹੜਾ ਵਿਕਟਿਮ ਹੈ ਉਹਦੇ ਨਾਲ 2-3 ਸਾਲ ਪਹਿਲਾਂ ਦੋ ਸੌਰੀ 2-3 ਮਹੀਨੇ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ ਸੋ ਇਹਨੂੰ ਪਤਾ ਸੀ ਵੀ ਇਹਨੇ ਕੋਈ ਪ੍ਰੋਪਰਟੀ ਜੋ ਹੈ ਤੇ ਕੋਈ ਤਿਆਸ਼ ਹੈ ਜਾਂ ਇਨਕਮ ਕਿੰਨੀ ਹੈ ਇਸ ਕਰਕੇ ਇਹਨੇ ਪਲਾਨ ਕਰਕੇ ਸੁਸ਼ੀਲ ਕੁਮਾਰ ਉਰਫ ਟਿਕੋਲ ਦੇ ਨਾਲ ਇਹ ਸਾਰੀ ਸਾਜਿਸ਼ ਰਚੀ ਔਰ ਇਸ ਤਰ੍ਹਾਂ ਇਹਨੂੰ ਐਕਸਟਰਸ਼ਨ ਕਾਲ ਕਰਕੇ ਡਰਾਇਆ ਔਰ ਇਹਨਾਂ ਦੋਨਾਂ ਹੀ ਅਕਿਊਜ਼ ਤੇ ਜੀ ਕ੍ਰਿਮੀਨਲ ਹਿਸਟਰੀ ਹੈ ਜਿਹੜਾ ਪਰਵਿੰਦਰ ਸਿੰਘ ਉਰਫ ਗੋਲੂ ਹੈ ਇਹਦੇ ਤੇ ਪੁਰਾਣੇ ਦੋ ਪਰਚੇ ਹੈ ਇੱਕ 307 ਦਾ ਪਰਚਾ ਹੈ ਤੇ ਉਤੇ ਸਿਰਸਾ ਚ ਹੈਗਾ ਔਰ ਇੱਕ 336 506 148 149 ਦਾ ਗਿੱਦਰ ਬਾਏ ਦਾ ਹੈਗਾ 2016 ਦਾ ਜਿਸ ਕੇਸ ਚ ਇਹ ਪ੍ਰੋਕਲੇਮਡ ਆਫੈਂਡਰ ਹੈ ਪੀਓ ਹੈ ਔਰ ਜਿਹੜਾ ਸੁਸ਼ੀਲ ਕੁਮਾਰ ਉਸ ਟਿਕੋਲੇ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਵਿਚ ਇਨਕਲੂਡਸ ਟੂ ਆਰਮਜ਼ੈਕ ਕੇਸਸ ਦੋ ਸਦਰ ਡੱਵ ਵਾਲੀ ਦੇ ਤੇ ਇੱਕ ਥਾਣਾ ਸੰਗਰੀਆ ਤਿੰਨੋਂ ਹਰਿਆਣੇ ਦੇ ਪਰਚੇ ਇੱਕ ਲੜਾਈ ਝਗੜੇ ਦਾ ਦੋ ਆਰਮਜ਼ੈਕ ਦੇ ਸੋ ਇਸ ਤਰ੍ਹਾਂ ਸਾਡੀ ਟੀਮ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇੱਕ ਐਕਸਟਰੈਕਸ਼ਨ ਕੇਸ ਤਰੇਸ ਕੀਤਾ ਜਿਨ੍ਹਾਂ ਨੇ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਕਰ ਸਕਦੇ ਸੀ ਫੈਸਲੈਂਡੀ ਆਰਚ ਮੈਮ ਇਹ ਗੱਲ ਕਰੀਏ ਇਹਨਾਂ ਦੇ ਲੈਪਟਾਪ ਹੋ ਗਿਆ ਸੋਰੀ ਵਨ ਮੋਰ ਥਿੰਗ ਪਿਸਟਲ ਵੀ ਰਿਕਵਰ ਹੋਈ ਹੈ ਮੋਬਾਈਲ ਵੀ ਔਰ ਇੱਕ ਮੋਟਰਸਾਈਕਲ ਵਿਦਾਊਟ ਨੰਬਰੀ ਇਹ ਰਿਕਵਰੀ ਇਸ ਕੇਸ ਇਨਾਂ ਦੇ ਮਕਦਮੇ ਹਰਿਆਣਾ ਦੇ ਨਹੀਂ ਜੀ ਹਰਿਆਣਾ ਤੇ ਐਕਟੀਵਿਟੀ ਦਾ ਪੰਜਾਬ ਸੀਗੇ ਇਨਾਂ ਦਾ ਜੀ ਇੱਕ ਦੋਸ਼ੀ ਹੈ ਹੀ ਹਰਿਆਣੇ ਨੂੰ ਬਿਲੋਂਗ ਕਰਦਾ ਹੈ ਔਰ I guess ਜਿਹੜਾ ਪਰਮਿੰਦਰ ਉਹਦੇ ਤੇ ਵੀ ਇੱਕ ਪਰਚਾ ਸਿਰਸੇ ਹੈਗਾ ਬਟ ਇਹ ਤਾਂ ਫੇਸ ਤੋਂ ਬਦ ਰਿਮਾਰਕ ਲਾ ਕੇ ਪਤਾ ਲੱਗੇਗਾ ਕਿੰਨੇ ਐਕਟਿਵ ਇਸ ਸਾਈਡ ਸੀ ਕਿਉਂਕਿ ਐਡਜੋਇਨਿੰਗ ਏਰੀਆ ਇਹ ਗਵਿੰਦਰ ਗਰੂਪਰ ਨਾਲ ਹੈ ਜਾਂ ਉਹਨਾਂ ਦਾ ਨਾਈ ਵਰਤ ਰਿਹਾ ਸੀ ਤੇ ਜਿਹੜਾ ਜੀ ਸੁਸ਼ੀਲ ਕੁਮਾਰ ਹੈ ਇਹਦਾ ਅਸੀਂ ਦੇਖਾਂਗੇ ਜਿਹੜਾ ਪਰਮਿੰਦਰ ਹੈ ਉਹ ਤਾਂ प्रिलिमिनरी इन्वेस्टिगेशन ਚ ਤਾਂ ਨਹੀਂ ਪਤਾ ਲੱਗਿਆ ਬਟ ਇਹ ਦੂਜੇ ਦੀ ਕ੍ਰਿਮੀਨਲ ਹਿਸਟਰੀ ਜ਼ਿਆਦਾ ਹੈ ਸੋ ਇਹ ਅਸੀਂ ਵੈਰੀਫਾਈ ਕਰਾਂਗੇ ਕਿੰਨਾ ਕਿਦਾ ਉਸ ਗਰੁੱਪ ਦੇ ਨਾਲ ਰੋਲ ਹੈ ਮੈਂ ਮੈਂ ਪਰਮਿੰਦਰ ਜਿਹੜਾ ਪਹਿਲਾ ਆਰੋਪੀ ਸੀਗਾ ਪਹਿਲਾ ਜੋ ਪਰਚੇ ਸੀ ਪੀਓ ਸੀਗਾ ਜਦੋਂ ਇਸ ਵਿਅਕਤੀ ਨੇ ਉਹਨੂੰ ਕੰਮ ਤੇ ਰੱਖਿਆ ਉਹ ਵੀ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਵੀ ਇਹ ਬੰਦਾ ਦਾ ਰੱਖ ਰਿਹਾ ਸੁਪਰਵਾਈਜ਼ਰ ਰੱਖ ਰਿਹਾ ਤੁਸੀਂ ਦੱਸੋ ਕਿ ਤੁਹਾਨੂੰ ਰਿਚਮ ਮੈਨਾਂ ਜਿਹਨੇ ਰੱਖਿਆ ਹੋਇਆ ਸੀ ਇਹਨੂੰ ਇਹ ਲੱਗਦਾ ਨਹੀਂ ਪਹਿਲੇ ਉਹ ਇਹਨੂੰ ਥੋੜੇ ਵੈਰੀਫਿਕੇਸ਼ਨ ਕਰਨੀ ਜੇ ਨੇ ਮਾੜੇ ਰੱਖਿਆ ਸੀਗਾ ਉਹਦੇ ਪੀਓ ਵੀ ਹੈਗਾ ਉਹ ਇਹ 에ਤਾ ਜੀ ਹੁਣ ਸਾਨੂੰ ਜਦੋਂ ਇਹਨੂੰ ਫੜਿਆ ਇਹਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਚੈੱਕ ਕੀਤੀ ਉਦੋਂ ਪਤਾ ਲੱਗਿਆ ਬਟ ਐਸੇ ਸਾਰਿਆਂ ਲਈ ਇੱਕ ਲਰਨਿੰਗ ਹੈ ਕਿ ਕਈ ਵਾਰੀ ਅਸੀਂ ਕਿਸੇ ਨੂੰ ਰੱਖਦੇ ਹਾਂ ਤਾਂ ਉਹਦੀ ਕੀ ਕ੍ਰਿਮੀਨਲ ਹਿਸਟਰੀ ਹੈ ਨਹੀਂ ਪਤਾ ਹੁੰਦੀ ਬਿਜ਼ਨਸ ਕਮਿਊਨਿਟੀ ਆ ਪ੍ਰਾਈਵੇਟ ਸਿਟੀਜ਼ਨਸ ਦਾ ਦੋਨੋਂ ਬਿਜ਼ਨਸ ਵਿੱਚ ਚੀਜ਼ ਚੀਜ਼ ਰੱਖਿਆ ਹੋਇਆ ਹੈ ਸੌਰੀ ਦੋਨੋਂ ਬਿਜ਼ਨਸ ਵਿੱਚ ਚੀਜ਼ ਚੀਜ਼ ਰੱਖਿਆ ਤੇ ਲਾਸਟ 2011 ਤੋਂ 2014 16 17 ਵਿੱਚ ਐਕਟਿਵ ਸੀਗੇ ਉਸ ਤੋਂ ਅਚਾਨਕ 2024 ਚ ਹੋ ਗਏ ਤੋ ਉਸਕੋ ਤਹੀ ਕੋਈ ਗ੍ਰੁੱਪ ਨਾ ਮਿਲੇ ਆ ਇਹ ਸਾਰੀ ਚੀਜ਼ਾਂ ਜੀ ਹਲੇ ਬਹੁਤ ਹੀ ਪ੍ਰੀਲੀਮਨਰੀ ਹੈ ਮੇਰੇ ਲਈ ਕਮੈਂਡ ਕਰਨ ਲਈ ਅਸੀਂ ਇੱਕ ਵਾਰੀ ਰਿਮਾਂਡ ਲੈ ਲਈਏ ਫਿਰ ਇਹ ਕਲੀਅਰ ਕਰਾਂਗੇ ਬਾਜੀ ਨਾ ਮੁਲਤਿਆਰਾ ਮਾਰਿਆ ਜੀ ਉਹ ਜਿੰਨੇ ਹੋਰ ਵੀ ਨਮਾਲਕ ਸੀ ਜੇ ਮੇਰੇ ਪਹਿਲਾਂ ਫੜਿਆ ਕੋਈ ਏ ਤਾਂ ਜੀ ਮੈਂ ਹਲੇ ਨਹੀਂ ਦੱਸ ਸਕਦੀ ਬਿਕੋਜ਼ ਇਟ ਇਜ਼ ਅ ਨਿਊ ਨਿਊ ਕੇਸ ਬਟ ਜਿਹੜਾ ਮੁਦਈ ਨੂੰ ਉਹਨਾਂ ਨੇ ਫੋਨ ਤੇ ਦੱਸਿਆ ਮੈਂ ਤਾਂ ਤੁਹਾਨੂੰ ਉਹੀ ਦੱਸ ਰਹੀ ਆ ਵੀ ਹੀ ਗੇਵ ਰੈਫਰੈਂਸ ਟੂ that case ਵੀ ਜੇ ਤੂੰ ਸਾਨੂੰ ਨਹੀਂ ਪੈਸੇ ਦਿੰਦੇ ਤਾਂ ਤੇਰਾ ਉਹੀ ਹਾਲ ਕਰਾਂਗੇ ਸਰ ਰੋਤੀ ਜੀ ਆਈ ਡੋਨਟ ਵਾਂਟ ਟੂ ਰਿਵੀਲ ਬਟ ਕਿਉਂਕਿ ਔਨ ਦਾ ਰਿਕਵੈਸਟ ਆਫ ਦਾ ਵਿਕਟਮ ਇਹਨਾਂ ਤੋਂ ਰਿਕਵੈਸਟ ਹਟਾਇਆ ਕਿ ਅਸੀਂ ਸੁਪਰਵੀਜ਼ਨ ਹੋ ਸਕਦਾ ਉਸ ਦਾ ਬਦਲਾ ਲੈ ਲਈ ਇਸ ਤਰ੍ਹਾਂ ਕਰੇ ਜਾਂ ਅਲੇ ਕੰਮ ਕਰ ਲੈ ਉਸ ਅ ਦੇਖੋ ਜੀ ਜੋ ਸਾਨੂੰ ਮਦਈ ਨੇ ਦੱਸਿਆ ਹੈ ਕੋਈ ਲੜਾਈ ਝਗੜੇ ਦੇ ਨੋਟ ਤੇ ਨਹੀਂ ਹਟਾਇਆ ਗਿਆ ਸੀ ਬਟ ਲੋਕੀ ਰੰਜਸ਼ ਰੱਖਦੇ ਉਹਨੂੰ ਪਤਾ ਸੀ ਵੀ ਉਹ ਕਿੰਨਾ ਕਿੰਨਾ ਉਹਦੇ ਕੋਲ ਪੈਸਾ ਹੈ ਐਸਟ ਹੈ ਸੋ ਇਹ ਸਾਨੂੰ ਹੁਣ ਤੱਕ ਪਤਾ ਲੱਗਿਆ ਅਸੀਂ ਆਪਣੀਆਂ ਜ਼ਿਕਰ ਕਰ ਰਹੇ ਹਾਂ ਜੀ ਕਿ ਜਿਹੜਾ ਹੈਗਾ ਕਿਉਂਕਿ ਜਸਤਾ ਦਾ ਕਿੰਨਾ ਰਿਕਾਰਡ ਹੈ ਇਹਦੇ 15000 ਰਿਕਵਰੀ ਵਾਸਤੇ ਰੱਖਿਆ ਕਿ ਫైనాਂਸ ਦਾ ਕੰਮ ਸੀ ਇਹਦਾ ਇਹ ਮੈਂ ਰਿਵਿਊ ਨਹੀਂ ਕਰ ਸਕਦੀ ਜੀ ਡੈਫੀਨਿਟਲੀ ਇਜ਼ ਅ ਬਿਜ਼ਨਸਮੈਨ ਬਟ ਪਰਟਿਕੁਲਰਲੀ ਅਸੀਂ ਸਿਕਿਉਰਿਟੀ ਰੀਜ਼ਨਸ ਕਰਕੇ ਮੈਂ ਰਿਵਿਊ ਨਹੀਂ ਕਰਨਾ ਚਾਹੁੰਦੀ ਕਾਲ ਕਿਤੀ ਉਹਦੇ ਨਾਲ ਕਿੰਨਾ ਦਾ ਟਾਈਮ ਦਾ ਫਰਕ ਆ ਗਿਆ ਕਾਲ ਲੈਣਾ ਨੇ ਕੀਤੀ ਹੈ ਜੀ 16 ਤਰੀਕ ਨੂੰ ਔਰ ਅੱਜ 19 ਹੋ ਗਈ ਤੇ ਅੱਜ ਦੋ ਦਿਨਾਂ ਦਾ ਫਰਕ ਹੈ